ਪਾਇਲ ਵਿੱਚ ਦੋਸਤ ਨੇ ਹੀ ਦੋਸਤ ਦਾ ਕਰ ਦਿੱਤਾ ਕਤਲ। ਦੋਸਤੀ ਇੱਕ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ ਹੈ। ਉਹ ਗੱਲ ਜੋ ਬੰਦਾ ਆਪਣੇ ਘਰ ਦੀ ਕਿਸੇ ਨੂੰ ਨਹੀਂ ਕਹਿੰਦਾ, ਸ਼ਾਇਦ ਆਪਣੇ ਦਿਲ ਦੀ ਉਹ ਗੱਲ ਆਪਣੇ ਦੋਸਤ ਨੂੰ ਦੱਸ ਦਿੰਦਾ ਹੈ। ਪਾਇਲ ਵਿਖੇ ਇੱਕ ਅਜਿਹੀ ਦਿਲ ਦਹਿਲਾਉਣ ਵਾਲੀ ਖਬਰ ਸਾਹਮਣੇ ਆ ਰਹੀ ਹੈ, ਜਿਸ ਵਿੱਚ ਇੱਕ ਦੋਸਤ ਦਾ ਆਪਣੇ ਦੋਸਤ ਵੱਲੋਂ ਹੀ ਕਤਲ ਕਰ ਦਿੱਤਾ ਗਿਆ।
ਰਾਤ ਕਰੀਬ 10-11 ਵਜੇ ਇਤਲਾਹ ਮਿਲੀ ਸੀ ਵੀ ਕੋਈ ਲੜਾਈ ਝਗੜਾ ਹੋਇਆ, ਜਿਹਦੇ ਕੋਈ ਬੰਦਾ ਇੰਜਰਡ ਹੋਇਆ। ਤੋ ਜੋ ਪਤਾ ਲੱਗਿਆ ਵੀ ਹਰਮੰਗਤ ਸਿੰਘ ਜੋਗੀ ਦਾ ਕਤਲ ਹੋ ਗਿਆ। ਉਹਦੀ ਮਾਂ ਨੇ ਆਪਣੇ ਬਿਆਨ 'ਚ ਲਿਖਾਇਆ, ਸਰਬਜੀਤ ਕੌਰ ਨੇ, ਵੀ ਮੇਰੇ ਬੇਟੇ ਦਾ ਕਤਲ ਉਸ ਦੀ ਘਰਵਾਲੀ ਤੇ ਉਹਦੇ ਨਾਲ ਰਹਿੰਦੇ ਜਸਨਦੀਪ ਵੱਲੋਂ ਕੀਤਾ ਗਿਆ। ਤੋ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਗਈ, ਤੋ 2-3 ਘੰਟੇ ਦੇ ਵਕਤ ਨਾਲ ਹੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮੁਕੱਦਮੇ ਦੂਜੀ ਲੇਡੀ ਦੀ ਅਜੇ ਗ੍ਰਿਫਤਾਰੀ ਬਾਕੀ ਹੈ।
ਸਰ, ਕੀ ਇਹ ਜਿਹੜਾ ਮਰਡਰ ਹੋਇਆ ਬੰਦੇ ਦਾ, ਹਰਮੰਗਤ ਸਿੰਘ ਦਾ ਤੁਸੀਂ ਦੱਸਦੇ ਹੋ, ਔਰ ਜਿਹੜਾ ਬੰਦਾ ਗ੍ਰਿਫਤਾਰ ਕੀਤਾ ਉਹ ਕੌਣ ਆ, ਉਸ ਦਾ ਕੀ ਨਾਂ ਜੀ?
ਜੀ, ਜਿਹੜਾ ਮਰਨ ਵਾਲਾ ਉਹ ਹਰਮੰਗਤ ਸਿੰਘ ਹੈਗਾ, ਜਿਹੜਾ ਦੋਸ਼ੀ ਹੈਗਾ ਉਹ ਜਸਨਪ੍ਰੀਤ ਜੱਸੀ ਹੈ।
ਜੱਸੀ।
ਜਿਹੜੀ ਲੇਡੀ ਹੈ ਉਹਦਾ ਨਾਮ ਵੀ ਜਸਨਦੀਪ ਹੀ ਹੈ।
ਹਾਂਜੀ, ਕੀ ਪ੍ਰੇਮ ਸੰਬੰਧਾਂ ਦਾ ਮਾਮਲਾ ਸਾਹਮਣੇ ਆਇਆ ਜੀ?
ਨਹੀਂ, ਜਿਹੜਾ ਦੋਸ਼ੀ ਹੈ ਉਹ ਉਹਦੇ ਨਾਲ ਇੱਕ ਲੇਡੀ ਰਿਲੇਸ਼ਨ 'ਚ ਰਹਿੰਦੀ ਸੀਗੀ। ਤੋ ਜਿਹੜਾ ਮਰਨ ਵਾਲਾ ਹੈਗਾ ਉਹਨੇ ਉਹਨੂੰ ਕਿਹਾ ਵੀ ਤੂੰ ਇਹਨੂੰ ਤੰਗ ਪਰੇਸ਼ਾਨ ਕਰਦਾ। ਇੱਕ ਇਹ ਫੰਕਸ਼ਨ ਤੋਂ ਆਏ ਸੀ, ਦਾਰੂ ਪੀਤੀ ਸੀ, ਤੋ ਤਕਰਾਰਬਾਜ਼ੀ ਹੋ ਗਈ ਤੇ ਉਹਨੇ ਉੱਥੇ ਜਿਹੜੀ ਕਰਦ ਹੁੰਦੀ ਆ ਸਬਜ਼ੀ ਕੱਟਣ ਵਾਲੀ, ਉਹ ਚੱਕ ਕੇ ਉਹਦਾ ਵਾਰ ਕੀਤਾ ਉਹਦੇ ਪੇਟ ਤੇ ਛਾਤੀ ਤੇ, ਜਿਹਦੇ ਕਰਕੇ ਬਲੀਡਿੰਗ ਹੋਣ ਨਾਲ ਉਹਦੀ ਡੈਥ ਹੋ ਗਈ।
ਕਿੰਨੀ ਕੁ ਉਮਰ ਸੀ ਹਰਮੰਗਤ ਸਿੰਘ ਦੀ ਕਰੀਬ?
ਇਹਦੀ ਕਰੀਬ 28 ਕੁ ਸਾਲ ਸੀਗੀ। ਜਿਹੜਾ ਦੂਜਾ ਹੈਗਾ ਉਹ ਵੀ 30 ਕੁ ਸਾਲ ਦਾ ਹੈ।
ਇਹ ਕੰਮ ਕਾਰ ਕੀ ਕਰਦਾ ਸੀਗਾ ਹਰਮੰਗਤ?
ਇਹ ਦਿਹਾੜੀ ਜੋਤਾ ਹੀ ਕਰਦੇ ਜੀ।
ਜਿਹੜਾ ਦੂਸਰਾ ਬੰਦਾ ਉਹ ਜੀ?
ਜਿਹੜਾ ਦੋਸ਼ੀ ਹੈਗਾ ਉਹਦੇ ਖਿਲਾਫ ਪਹਿਲਾਂ ਤਿੰਨ ਮੁਕੱਦਮੇ ਦਰਜ ਨੇ, ਦੋ ਚੋਰੀ ਦੇ, ਇੱਕ ਐਨਡੀਪੀਐਸ ਐਕਟ ਦਾ ਜੀ।
ਠੀਕ ਹੈ, ਮਤਲਬ ਵੀ ਪਹਿਲਾਂ ਵੀ ਉਹ
ਹਾਂਜੀ, ਸ਼ੋਹਰਤ ਮਾੜੀ ਸੀ ਉਹਦੀ।
ਠੀਕ।
ਦੋਸ਼ੀ ਦੀ।
ਹੁਣ ਉਹਨੂੰ ਅਦਾਲਤ 'ਚ ਪੇਸ਼ ਕੀਤਾ ਗਿਆ?
ਹਾਂਜੀ, ਅੱਜ ਅਦਾਲਤ ਪੇਸ਼ ਕਰ ਰਹੇ ਹਾਂ, ਰਿਮਾਂਡ ਲੈ ਕੇ ਹੋਰ ਜਿਹੜੀ ਆ ਐਵੀਡੈਂਸ ਇਕੱਠੀ ਕੀਤੀ ਜਾਊਗੀ।